ਤੇ ਕੱਲ੍ਹ ਆਪਾਂ ਗੁਰੂ ਸਾਹਿਬਾਨ ਦੀ ਬਖਸ਼ਿਸ਼ ਕਿਰਪਾ ਦੇ ਨਾਲ ਮਨੁੱਖਾ ਜਨਮ ਦੀ ਸ੍ਰੇਸ਼ਟਤਾ, ਭਾਵ ਮਨੁੱਖਾ ਜਨਮ ਹੈ ਕੀ ਸਾਡਾ, ਇਹ ਤੇ ਪੱਕਾ ਹੋ ਗਿਆ ਕਿ ਚੁਰਾਸੀ ਲੱਖ ਜੂਨੀ ਵੀ ਹੈ। ਔਰ ਇਹ ਵੀ ਪਤਾ ਹੈ ਕਿ ਇਹ ਮਨੁੱਖਾ ਜਨਮ ਮਿਲਿਆ ਵੀ ਅਮੋਲਕ ਹੈ, ਇਹਦਾ ਕੋਈ ਮੁੱਲ ਨਹੀਂ। ਪਰ ਓਨਾ ਚਿਰ ਇਹਦਾ ਕੋਈ ਮੁੱਲ ਨਹੀਂ ਹੈ ਜਿੰਨਾ ਚਿਰ ਪਰਮ ਪਿਤਾ ਦੀ ਜੋਤ ਇਸ ਸਰੀਰ ਦੇ ਵਿੱਚ ਹੈ। ਜਦੋਂ ਜੋਤ ਨਿਕਲ ਜਾਏ ਤੇ ਸਰੀਰ ਕਿਸੇ ਕੰਮ ਦਾ ਨਹੀਂ ਹੈ, ਸੜ ਕੇ ਸੁਆਹ ਹੋ ਜਾਂਦਾ ਹੈ, ਇਹ ਵੀ ਪਤਾ ਹੈ। ਇੱਦਾਂ ਨਹੀਂ ਨਾ ਜਦੋਂ ਸਰੀਰ ਚੋਂ ਸਾਹ ਹੀ ਖਤਮ ਹੋ ਜਾਣ ਤੇ ਫਿਰ ਸਰੀਰ ਨੂੰ ਲੱਕੜਾਂ ਦੇ ਨਾਲ ਜਲਾ ਦਿੱਤਾ ਜਾਂਦਾ, ਸੁਆਹ ਹੋ ਜਾਂਦਾ ਹੈ। ਜਿਹੜੀਆਂ ਹੱਡੀਆਂ ਨੇ ਉਹ ਵੀ ਚੁੱਕ ਕੇ ਪਾਣੀ ਦੇ ਵਿੱਚ ਸੁੱਟ ਦਿੰਦੇ ਨੇ। ਭਾਵ ਕਿਸੇ ਕੰਮ ਦਾ ਨਹੀਂ, ਪਰ ਇਹਦੀ ਕੀਮਤ ਓਨਾ ਚਿਰ ਤੱਕ ਹੈ ਜਿੰਨਾ ਚਿਰ ਤੱਕ ਇਹਦੇ ਅੰਦਰ ਸਵਾਸ ਔਰ ਪਰਮਪਿਤਾ ਪਰਮਾਤਮਾ ਦੀ ਜੋਤ ਚੱਲਦੀ ਹੈ। ਹਰ ਆਤਮਾ ਦੇ ਅੰਦਰ ਪਰਮਾਤਮਾ ਵਸਦਾ ਹੈ। ਜਗਤ ਦਾ ਪਸਾਰੇ ਵਾਸਤੇ ਭਾਈ ਗੁਰਦਾਸ ਜੀ ਇਹਨਾਂ ਪੰਕਤੀਆਂ ਦੇ ਵਿੱਚ ਸਾਨੂੰ ਸਮਝਾਵਨਾ ਕਰਦੇ ਜਗਤ ਦਾ ਪਸਾਰਾ ਕੀ ਹੈ। ਓੰਕਾਰ ਆਕਾਰ ਕਰ ਏਕ ਕਵਾਉ ਪਸਾਉ ਪਾਸਾਰਾ। ਪੰਚ ਤਤ ਪਰਵਾਨ ਕਰ ਘਟ ਘਟ ਅੰਦਰ ਤ੍ਰਿਗੁਣ ਸਾਰਾ। ਕਾਦਰ ਕਿਨੇ ਨ ਲਖਿਆ ਕੁਦਰਤ ਸਾਜ ਕੀਆ ਅਵਤਾਰਾ। ਇਕ ਦੂ ਕੁਦਰਤ ਲੱਖ ਕਰ ਲੱਖ ਬੇਅੰਤ ਅਸੰਖ ਅਪਾਰਾ। ਰੋਮ ਰੋਮ ਵਿੱਚ ਰਖੀਆਂ ਕਰ ਬ੍ਰਹਮੰਡ ਕਰੋੜ ਸਮਾਰਾ। ਇੱਕੀਸ ਇੱਕੀਸ ਬ੍ਰਹਮੰਡ ਵਿੱਚ ਇੱਕੀਸ ਇੱਕੀਸ ਬ੍ਰਹਮੰਡ ਵਿੱਚ ਦਸ ਦਸ ਕਰ ਅਵਤਾਰ ਉਦਾਰਾ।
ਕੇਤੇ ਵੇਦ ਵਿਆਸ ਕਰ, ਕਈ ਕਤੇਬ ਮੁਹੰਮਦ ਯਾਰਾ। ਕੁਦਰਤ ਏਕ ਏਤਾ ਪਾਸਾਰਾ। ਭਾਈ ਗੁਰਦਾਸ ਜੀ ਕਹਿੰਦੇ ਹਨ, ਓੰਕਾਰ ਆਕਾਰ ਕਰ ਏਕ ਕਵਾਓ ਪਸਾਓ ਪਾਸਾਰਾ। ਓੰਕਾਰ ਪ੍ਰਭੂ ਨੇ ਇੱਕੋ ਵਾਕ ਨਾਲ ਹੀ ਰਚਨਾ ਕਰ ਦਿੱਤੀ, ਸਾਰੇ ਜਗਤ ਦਾ ਪਸਾਰਾ ਪਸਾਰ ਦਿੱਤਾ। ਭਾਵ ਪਹਿਲੇ ਉਹ ਪ੍ਰਭੂ ਇੱਕ ਆਪ ਹੀ ਸੀ ਤੇ ਇੱਕੋ ਵਾਕ ਨਾਲ ਉਸਨੇ ਸਾਰਾ ਪਸਾਰਾ ਜਿਹੜਾ ਸੀ ਪਸਾਰ ਦਿੱਤਾ। ਪੰਜ ਤੱਤ ਪਰਵਾਣ ਕਰ, ਘਟ ਘਟ ਅੰਦਰ ਤ੍ਰਿਭੁਵਨ ਸਾਰਾ। ਫਿਰ ਪੰਜਾਂ ਤੱਤਾਂ ਤੋਂ ਸਾਰਾ ਬ੍ਰਹਿਮੰਡ ਰਚ ਕੇ ਆਪ ਉਹ ਤਿੰਨ ਭਵਨਾਂ ਦਾ ਮਾਲਕ ਹਰ ਸਰੀਰ ਤੇ ਹਰ ਥਾਂ ਵਿੱਚ ਵਿਆਪਕ ਹੋ ਬੈਠਾ। ਹਰ ਜੀਵ ਦੇ ਅੰਦਰ ਹੈ, ਇਹ ਨਹੀਂ ਕਿ ਮਨੁੱਖਾ ਜਨਮ ਦੇ ਅੰਦਰ ਹੀ ਹੈ। ਜਿੰਨੇ ਜੀਵ ਜੰਤੂ ਪਸ਼ੂ ਪੰਛੀ ਲੱਖ ਚੌਰਾਸੀ ਜੂਨੀ ਜਿੰਨੀ ਹੈ, ਸਾਰਿਆਂ ਦੇ ਅੰਦਰ ਬੈਠਾ ਹੈ। ਪਤਾ ਨਹੀਂ ਕਿਤਨੀਆਂ ਜੂਨੀਆਂ ਜਿਹੜੀਆਂ ਪਾਣੀ ਦੇ ਵਿੱਚ ਹੀ ਚੱਲਦੀਆਂ ਨੇ, ਕਿਤਨੇ ਜੀਵ ਉੱਡਣ ਵਾਲੇ ਨੇ, ਕਿਤਨੇ ਜੀਵ ਚੱਲਣ ਵਾਲੇ ਨੇ, ਕੋਈ ਗਿਣਤੀ ਨਹੀਂ ਹੈ। ਚੁਰਾਸੀ ਲੱਖ ਜੂਨੀ ਹੈ। ਤੇ ਕਹਿੰਦੇ ਫਿਰ ਪੰਜਾਂ ਤੱਤਾਂ ਤੋਂ ਸਾਰਾ ਬ੍ਰਹਿਮੰਡ ਰਚ ਕੇ ਉਹ ਆਪ ਤਿੰਨ ਭਵਨਾਂ ਦਾ ਮਾਲਕ ਹਰ ਸਰੀਰ ਤੇ ਹਰ ਥਾਂ ਵਿੱਚ ਵਿਆਪਕ ਹੋ ਬੈਠਾ ਹੈ। ਹੁਣ ਪੰਜਾਂ ਪੰਜਾਂ ਤੱਤਾਂ ਨੂੰ ਇੱਕ ਤੋਲ ਤੇ ਇੱਕ ਵਜਨ ਵਿੱਚ ਰੱਖ ਕੇ ਰੱਖ ਦਿੱਤਾ ਉਸਨੇ ਪ੍ਰਮਾਤਮਾ ਨੇ। ਭਾਵ ਪੰਜ ਤੱਤ ਹਰ ਜੀਵ ਦੇ ਅੰਦਰ ਪਾ ਦਿੱਤੇ ਉਸਨੇ। ਤੇ ਭਾਈ ਗੁਰਦਾਸ ਜੀ ਕਹਿੰਦੇ, ਕਾਦਰ ਕਿਨੇ ਨ ਲਖਿਆ, ਕੁਦਰਤ ਸਾਜ ਕੀਆ ਅਵਤਾਰਾ। ਉਸ ਕਰਤੇ ਨੂੰ ਕਿਸੇ ਨੇ ਦੇਖਿਆ ਨਹੀਂ, ਦੇਖਿਆ ਕਿਸੇ ਨੇ ਨਹੀਂ ਦੇਖਿਆ। ਇਹਦਾ ਜਿੰਨੀਆਂ ਮਰਜ਼ੀ ਪੜ੍ਹਾਂ ਮਾਰੀ ਜਾਈਏ, ਰੱਬ ਨੂੰ ਦੇਖਿਆ ਕਿਸੇ ਨੇ? ਕਹਿੰਦਾ ਨਹੀਂ ਦੇਖਿਆ।
ਜਿਨ੍ਹਾਂ ਨੂੰ ਰੱਬ ਦਿਖਦਾ ਹੈ ਉਹ ਇਹ ਕਹਿਣ ਜੋਗੇ ਨਹੀਂ ਰਹਿੰਦੇ ਕਿ ਰੱਬ ਕਿਸ ਤਰ੍ਹਾਂ ਦਾ ਹੈ। ਉਹਨਾਂ ਦੀ ਜੀਵਾ ਕਹਿ ਹੀ ਨਹੀਂ ਸਕਦੀ। ਫਿਰ ਜਿਨ੍ਹਾਂ ਦੇ ਨਾਲ, ਜਿਨ੍ਹਾਂ ਅੱਖਾਂ ਦੇ ਨਾਲ ਉਹਦੇ ਦੀਦਾਰ ਹੋ ਜਾਣ, ਉਹ ਅੱਖਾਂ ਦੁਨਿਆਵੀ ਸਾਰੀਆਂ ਵਸਤੂਆਂ ਤੋਂ ਫਿਰ ਅਲੱਗ ਹੋ ਜਾਂਦੀਆਂ। ਉਹ ਦੁਨਿਆਵੀ ਕੋਈ ਵਸਤੂ ਦੇਖਦੀਆਂ ਹੀ ਨਹੀਂ ਔਰ ਦੇਖ ਵੀ ਨਹੀਂ ਸਕਦੀਆਂ, ਕਿਉਂਕਿ ਸੰਸਾਰ ਦੀ ਹਰ ਚੀਜ਼ ਉਸ ਨੂੰ ਉਹਨਾਂ ਨੂੰ ਜਿਹੜੀ ਹੈ ਨਜ਼ਰ ਨਹੀਂ ਆਉਂਦੀ, ਅਗਰ ਜੇ ਆਉਂਦੀ ਹੈ ਤੇ ਝੂਠੀ ਲੱਗਦੀ ਹੈ, ਸੱਚਾ ਲੱਗਦਾ ਹੈ ਤੇ ਉਹ ਪ੍ਰੀਤਮ ਪਿਆਰਾ। ਕਹਿੰਦੇ ਉਸ ਕਰਤੇ ਨੂੰ ਕਿਸੇ ਨੇ ਵੀ ਦੇਖਿਆ ਨਹੀਂ ਜਿਸ ਨੇ ਆਪਣੀ ਕੁਦਰਤ ਨਾਲ ਬ੍ਰਹਮੰਡ ਅਵਤਾਰ ਬਣਾਏ। ਤੇ ਇੱਕ ਤੋਂ ਕੁਦਰਤ ਲੱਖ ਕਰ ਲੱਖ ਬੇਅੰਤ ਸੰਖ ਅਪਾਰਾ। ਫਿਰ ਉਸਨੇ ਕੀ ਕੀਤਾ ਹੈ? ਉਸਨੇ ਇੱਕ ਮਾਇਆ ਤੋਂ ਲੱਖਾਂ ਕਰ ਦਿੱਤੇ ਤੇ ਲੱਖਾਂ ਤੋਂ ਸੰਖ ਤੇ ਅਪਾਰ ਗਿਣਤੀ ਰਹਿਤ ਰਚਨਾ ਉਸਨੇ ਸਾਜ ਦਿੱਤੀ। ਇੱਕ ਜੀਵ ਬਣਿਆ, ਦੋ ਬਣੇ, ਤਿੰਨ ਬਣੇ, ਚਾਰ ਬਣੇ, ਚੌਰਾਸੀ ਲੱਖ ਜੂਨੀ ਤਿਆਰ ਹੋ ਗਈ ਇੱਕ ਤੋਂ। ਕਹਿੰਦੇ ਰੋਮ ਰੋਮ ਵਿੱਚ ਰਖੀਆਂ ਨਾ ਕਰ ਬ੍ਰਹਮੰਡ ਕਰੋੜ ਸਮਾਰਾ। ਉਸਨੇ ਆਪਣੇ ਇੱਕ ਇੱਕ ਰੋਮ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਬ੍ਰਹਮੰਡ ਵਸਾਏ ਹੋਏ ਹਨ, ਇੱਕ ਇੱਕ ਰੋਮ ਦੇ ਵਿੱਚ। ਤੇ ਭਾਈ ਗੁਰਦਾਸ ਜੀ ਅਗਲੀ ਪੰਕਤੀ ਵਿੱਚ ਕਹਿੰਦੇ ਹਨ, ਇੱਕੀ ਇੱਕੀ ਬ੍ਰਹਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਕਹਿੰਦੇ ਹਰ ਬ੍ਰਹਮੰਡ ਵਿੱਚ ਫਿਰ ਦਸ ਦਸ ਅਵਤਾਰ ਵੀ ਪੈਦਾ ਹੋਏ ਸਮੇਂ ਸਮੇਂ ਦੇ ਨਾਲ। ਭਾਵ ਉਸਦੇ ਸਾਜੇ ਹੋਏ ਬੇਅੰਤ ਹੀ ਬ੍ਰਹਮੰਡ ਹਨ ਤੇ ਬੇਅੰਤ ਹੀ ਅਵਤਾਰ ਵੀ ਇਸ ਧਰਤੀ ਤੇ ਸੰਸਾਰ ਤੇ ਆਏ। ਆਕਾਸ਼ਾ ਆਕਾਸ਼, ਪਾਤਾਲਾ ਪਾਤਾਲ, ਭਾਵ ਕਿੰਨੇ ਆਕਾਸ਼ ਨੇ ਕੋਈ ਗਿਣਤੀ ਨਹੀਂ, ਕਿੰਨੇ ਪਾਤਾਲ ਨੇ ਕੋਈ ਗਿਣਤੀ ਨਹੀਂ। ਕਹਿੰਦੇ ਕੇਤੇ ਵੇਦ ਵਿਆਸ ਕਰ ਕਈ ਕਤੇਬ ਮੁਹੰਮਦ ਯਾਰਾ। ਕਈ ਵੇਦਾਂ ਦੇ ਉਚਾਰਨ ਵਾਲੇ ਵਿਆਸ ਵਰਗੇ ਵਿਦਵਾਨ ਵੀ ਪੈਦਾ ਕੀਤੇ ਤੇ ਕਈ ਮੁਹੰਮਦ ਅਤੇ ਕਈ ਉਸ ਦੇ ਯਾਰ ਰਚ ਦਿੱਤੇ, ਭਾਵ ਉਸ ਦੀ ਮਹਿਮਾ ਨੂੰ ਗਾਉਣ ਵਾਲੇ।
ਕੁਦਰਤ ਏਕ ਏਤਾ ਪਸਾਰਾ। ਦੇਖੋ, ਇਤਨਾ ਕੁਝ ਕਰਨ ਵਾਲੀ ਕੇਵਲ ਇੱਕ ਉਸਦੀ ਸ਼ਕਤੀ ਹੈ ਜਿਸ ਨੇ ਇੰਨਾ ਵੱਡਾ ਪਸਾਰਾ ਪਸਰ ਗਿਆ। ਉਹ ਹੈ ਇੱਕੋ ਹੀ ਅਕਾਲ ਪੁਰਖ, ਉਸਨੇ ਸਾਰੀ ਰਚਨਾ ਰਚੀ। ਸਾਡਾ ਸੁਭਾਅ ਕੀ ਹੈ ਕਿ ਅਸੀਂ ਜਦੋਂ ਦੁੱਖ ਹੋਵੇ ਨਾ ਤੇ ਦੁੱਖ ਨੂੰ ਦਾਤ ਨਹੀਂ ਸਮਝਦੇ ਤੇ ਸੁੱਖ ਨੂੰ ਦਾਤ ਸਮਝਦੇ। ਜਦੋਂ ਸਾਨੂੰ ਪ੍ਰਮਾਤਮਾ ਕੋਈ ਗੱਡੀ ਦੇ ਦੇਵੇ ਨਾ, ਪਹਿਲਾਂ ਸਾਡੇ ਕੋਲ ਨਾ ਹੋਵੇ, ਫਿਰ ਕਹਿੰਦੇ ਪ੍ਰਮਾਤਮਾ ਨੇ ਇਹ ਦਾਤ ਦਿੱਤੀ ਹੈ। ਕਿਹਨੇ ਦਿੱਤੀ ਹੈ? ਪ੍ਰਮਾਤਮਾ। ਔਰ ਕਈ ਵਾਰ ਦੇਖਣਾ ਕਈ ਗੱਡੀਆਂ ਤੇ ਨਾ ਲਿਖਿਆ ਵੀ ਹੁੰਦਾ ਹੈ, ਇਹ ਵੀ ਦਾਤ ਤੇਰੀ ਦਾਤਾ। ਪਰ ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ, ਜਿਹੜੇ ਸਮਝ ਲੈਂਦੇ ਨੇ। ਹੁਣ ਸਾਡੇ ਵਰਗੇ ਜਿਹੜੇ ਸੋਝੀ ਨਹੀਂ ਨਾ ਜਿਨ੍ਹਾਂ ਨੂੰ, ਉਹਨਾਂ ਨੇ ਇਹੀ ਇੱਕ ਪੰਕਤੀ ਲਿਖਾ ਲਈ, ਇਹ ਵੀ ਦਾਤ ਤੇਰੀ ਦਾਤਾ। ਪਰ ਇਸ ਤੋਂ ਪਹਿਲਾਂ ਪੰਕਤੀ ਨਹੀਂ ਪੜ੍ਹੀ। ਕੇਤਿਆ ਦੂਖ ਭੂਖ ਸਦ। ਇਹ ਵੀ ਤਾਂ ਉਹਦੀ ਦਾਤ ਹੈ। ਕਿਹੜੀ? ਕੇਤਿਆ ਦੂਖ ਭੂਖ ਸਦ ਮਾਨ। ਕਿੰਨੇ ਜੀਵ ਨੇ, ਕੋਈ ਪੇਟ ਤੋਂ ਦੁਖੀ ਹੈ, ਪੇਟ ਭਰਨ ਵਾਸਤੇ ਆਹਾਰ ਨਹੀਂ, ਕੋਈ ਤਨ ਤੋਂ ਦੁਖੀ ਹੈ, ਕੋਈ ਮਨ ਤੋਂ ਦੁਖੀ ਹੈ, ਕੋਈ ਘਰ ਪਰਿਵਾਰ ਤੋਂ ਦੁਖੀ ਹੈ, ਕੋਈ ਸੰਸਾਰ ਧਨ ਤੋਂ ਦੁਖੀ ਹੈ। ਬੜੇ ਬੜੇ ਦੁਖੀ ਪਏ ਨੇ। ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਸੁਖੀ ਨੇ, ਬੜੇ ਬੜੇ ਦੁਖੀ ਜੀਵ ਪਏ ਨੇ। ਪਰ ਇਸ ਪੰਕਤੀ ਨੂੰ ਅਸੀਂ ਇੱਕ ਸਾਈਡ ਤੇ ਕਰਕੇ ਨਾ ਤੇ ਇਹ ਜ਼ਰੂਰ ਲਿਖਾ ਲਿਆ, ਜੇ ਗੱਡੀ ਦੇ ਦਿੱਤੀ ਪ੍ਰਮਾਤਮਾ ਨੇ, ਇਹ ਵੀ ਦਾਤ ਤੇਰੀ ਦਾਤਾਰ। ਪਰ ਪਾਤਸ਼ਾਹ ਕਹਿੰਦੇ ਨੇ ਦਾਤ ਉਹ ਵੀ ਹੈ ਕਿਹੜੀ? ਕੇਤਿਆਂ ਦੁੱਖ ਭੂਖ ਸਦ ਮਾਨ। ਜਿਹੜੇ ਉਸ ਦੁੱਖ ਦੇ ਵਿੱਚ ਵੀ, ਕਸ਼ਟ ਦੇ ਵਿੱਚ ਵੀ, ਭੁੱਖ ਦੇ ਵਿੱਚ ਵੀ, ਚਾਹੇ ਪਰਿਵਾਰਕ ਘਰ 'ਚ ਦੁੱਖ ਹੋਵੇ, ਚਾਹੇ ਕਿਸੇ ਦਾ ਹੋਵੇ, ਚਾਹੇ ਸਰੀਰ ਨੂੰ ਦੁੱਖ ਹੋਵੇ, ਤੇ ਫਿਰ ਵੀ ਕਹਿੰਦੇ ਪ੍ਰਮਾਤਮਾ ਇਹ ਵੀ ਤੇ ਦਾਤ ਤੇਰੀ ਦਾਤ। ਪ੍ਰਮਾਤਮਾ ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ ਜਿਤਨਾ ਜੀਵਨ ਤੂੰ ਦਿੱਤਾ ਹੈ।
ਕਈ ਐਸੇ ਮੈਂ ਦੇਖੇ ਨੇ ਨਾ ਜੀ, ਬੜੇ ਪਰੇਸ਼ਾਨ ਹੁੰਦੇ ਨੇ, ਤੇ ਜਦੋਂ ਡਾਕਟਰ ਮਿਲ ਜਾਏ ਨਾ, ਅੱਗੇ ਦੁਖੀ ਹੋਣ, ਸਰੀਰ ਤੋਂ ਦੁੱਖ ਬਿਮਾਰੀਆਂ ਲੱਗੀਆਂ ਹੋਣ, ਤੇ ਡਾਕਟਰ ਅੱਗੇ ਮਿਲ ਜਾਏ ਤੇ ਰਸਤਾ ਦੱਸ ਦੇਵੇ ਡਾਕਟਰ ਕਿ ਇਸ ਤਰ੍ਹਾਂ ਤੇਰੀ ਬਿਮਾਰੀ ਸਹੀ ਹੋ ਜਾਏਗੀ, ਤੇ ਫਿਰ ਕਹਿੰਦਾ ਸ਼ੁਕਰ ਹੈ ਪਰਮਾਤਮਾ ਦਾ, ਜੇ ਦੁੱਖ ਆਇਆ ਤੇ ਸੀ ਪਰ ਉਸਨੇ ਕੱਟਣ ਦਾ ਰਸਤਾ ਵੀ ਦੱਸ ਦਿੱਤਾ। ਪਰ ਬੜੀ ਘੱਟ ਨੇ। ਅਸੀਂ ਕੀ ਕਰਦੇ ਹਾਂ? ਅਸੀਂ ਸਿਰਫ ਸੁੱਖ ਨੂੰ ਲੈ ਕੇ ਇਹੀ ਕਹਿ ਦਿੰਦੇ ਹਾਂ, ਇਹ ਵੀ ਦਾਤ ਤੇਰੀ ਦਾਤਾ। ਦੁੱਖ ਨੂੰ ਵੀ ਲੈ ਕੇ ਕਹੀਏ, ਪਾਤਸ਼ਾਹ ਦੁੱਖ ਸੁੱਖ ਤੇ ਸਾਡੇ ਕਰਮਾਂ ਦਾ ਹੈ, ਪਰ ਜੇ ਦੁੱਖ ਦੇ ਵਿੱਚ ਤੂੰ ਸਹਿਣ ਸ਼ਕਤੀ, ਸਾਡਾ ਭਰੋਸਾ ਤੇਰੇ ਤੇ ਬਣਿਆ ਰਹੇ ਨਾ, ਤੇ ਇਹ ਵੀ ਤੇਰੀ ਸਭ ਤੋਂ ਵੱਡੀ ਦਾਤ ਹੈ, ਇਹ ਵੀ ਸਭ ਤੋਂ ਵੱਡੀ ਦਾਤ ਹੈ। ਪਰ ਬਣਦਾ ਨਹੀਂ ਹੈ ਨਾ, ਕਿਉਂਕਿ ਅਸੀਂ ਡੋਲ ਜਾਂਦੇ ਹਾਂ। ਹੁਣ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਹੁਣ ਹੋਇਆ ਕਿ ਸਾਰੀ ਸ੍ਰਿਸ਼ਟੀ ਤੇ ਰਾਜ ਕਰਨ ਵਾਲਾ ਦੁਖੀ ਹੈ, ਸਾਰੀ ਸ੍ਰਿਸ਼ਟੀ ਤੇ ਰਾਜ ਕਰਨ ਵਾਲਾ। ਤੇ ਸੁਖੀ ਕਿਹੜਾ ਹੈ? ਹਰ ਕਾ ਨਾਮ ਜਪਤ ਹੋਏ ਸੁਖੀ। ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ ਸੁਖੀ ਹੈ। ਭਗਤ ਨਾਮਦੇਵ ਜੀ ਇੱਕ ਕੰਬਲੀ ਰੱਖਦੇ ਸਨ ਔਰ ਇੱਕ ਉਹਨਾਂ ਨੇ ਸੋਟੀ ਰੱਖਣੀ ਹੱਥ ਵਿੱਚ। ਭਗਤੀ ਜਿਹੜੀ ਹੈ ਨਾ, ਬਿਸਤਰਿਆਂ ਵਿੱਚ ਬੈਠ ਕੇ ਨਹੀਂ ਹੁੰਦੀ, ਇਹ ਕਦੇ ਵੀ ਦੇਖਣਾ। ਬਿਸਤਰੇ ਵਿੱਚ ਬੈਠ ਕੇ ਤੇ ਨੀਂਦ ਹੀ ਆਉਂਦੀ ਹੈ, ਆਲਸ ਹੀ ਆਉਂਦਾ ਹੈ। ਜਿਨ੍ਹਾਂ ਨੇ ਭਗਤੀ ਕਰਨੀ ਹੈ ਨਾ, ਉਸਨੂੰ ਪਾਉਣਾ ਹੈ ਜਾਂ ਉਹਦੀਆਂ ਖੁਸ਼ੀਆਂ ਲੈਣੀਆਂ ਨੇ, ਉਹ ਸੱਚੀ ਨਾ ਤੇ ਠੰਡ ਦੀ, ਨਾ ਧੁੱਪ ਦੀ, ਨਾ ਗਰਮੀ ਦੀ, ਨਾ ਹਨੇਰੀ ਦੀ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ। ਤੇ ਸਾਡੇ ਕੋਲ ਧਨ ਹੋਵੇ ਕਿ ਥੋੜਾ ਘੱਟ ਹੋ ਜਾਏ, ਕੋਈ ਕਾਰੋਬਾਰ ਸਾਡਾ ਘੱਟ ਹੋ ਜਾਏ ਨਾ, ਤੇ ਅਸੀਂ ਪਰਮਾਤਮਾ ਨੂੰ ਉਲਾਮਾ ਦੇਣਾ ਸ਼ੁਰੂ ਕਰਦੇ ਹਾਂ, ਪਤਾ ਨਹੀਂ ਰੱਬ ਮੇਰੇ ਤੋਂ ਕਿਉਂ ਨਾਰਾਜ਼ ਹੈ। ਕਹਿੰਦੇ ਭਗਤ ਨਾਮਦੇਵ ਜੀ ਕੰਬਲੀ ਰੱਖਦੇ ਨੇ ਇੱਕ ਮੋਢੇ ਤੇ। ਹੁਣ ਪੁਰਾਤਨ ਸਮਿਆਂ ਦੇ ਵਿੱਚ ਹੀਟਰ ਹੂਟਰ ਤੇ ਹੋਇਆ ਨਹੀਂ ਕਰਦੇ ਸਨ, ਨਾ ਕੋਈ ਪੱਕੇ ਕਮਰੇ ਹੁੰਦੇ ਸਨ ਉਸ ਟਾਈਮ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਦੋ ਸੌ ਸਾਲ ਪਹਿਲਾਂ ਭਗਤ ਨਾਮਦੇਵ ਜੀ ਹੋਏ ਨੇ, ਦੋ ਸੌ ਸਾਲ।
ਅੱਗ ਬਾਲ ਲੈਣੀ ਲੱਕੜਾਂ ਦੀ, ਉਸੇ ਨੂੰ ਸੇਕ ਲੈਣਾ, ਉਸੇ ਦੇ ਸਹਾਰੇ ਤੇ ਬੈਠੇ ਰਹਿਣਾ, ਉਸੇ 'ਚ ਆਪਣਾ ਭੋਜਨ ਪਾਣੀ ਬਣਾ ਲੈਣਾ। ਹੁਣ ਵੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਜੰਗਲਾਂ ਦੇ ਵਿੱਚ ਆ ਮਹਾਤਮਾ ਵਗੈਰਾ ਰਹਿੰਦੇ ਨੇ ਨਾ, ਤੇ ਉਹ ਲੱਕੜਾਂ ਦੇ ਵਿੱਚ ਉੱਥੇ ਆਪਣੀ ਸੇਕ ਸੇਕ ਲੈਂਦੇ ਨੇ, ਉੱਥੇ ਝੁੱਗੀ ਬਣਾਈ ਹੈ, ਉੱਥੇ ਭੋਜਨ ਪਾਣੀ ਬਣਾ ਲਿਆ, ਉੱਥੇ ਆਪਣਾ ਪਰਮਾਤਮਾ ਭਗਤੀ ਵਿੱਚ ਲੱਗੇ ਰਹੇ। ਪਰ ਬੜੇ ਘੱਟ ਨੇ। ਕਿਉਂ? ਸੰਸਾਰ ਦਾ ਜਿਹੜਾ ਮੋਹ ਮਾਇਆ ਦਾ ਜਾਲ ਹੈ ਬੜਾ ਪੈ ਜਾਂਦਾ, ਇਹ ਆਪਣਾ ਪ੍ਰਭਾਵ ਪਾ ਜਾਂਦਾ। ਉਹ ਜਦੋਂ ਭਗਤੀ ਕਰਕੇ ਆਉਂਦੇ ਨੇ ਨਾ, ਤੇ ਫਿਰ ਆਉਂਦੇ ਹੀ ਫਿਰ ਉਹ ਸਾਡੇ ਵਰਗਿਆਂ ਨੂੰ ਡਰਾਉਣ ਲੱਗ ਜਾਂਦੇ ਨੇ। ਮੈਂ ਮੇਰੇ ਕੋਲ ਪਰਮਾਤਮਾ ਪ੍ਰਤਾਪ ਪ੍ਰਾਪਤ ਹੋ ਗਿਆ, ਮੈਂ ਇਤਨੇ ਸਾਲ ਭਗਤੀ ਕਰ ਆਇਆ, ਮੈਂ ਇਤਨਾ ਤਪ ਕਰ ਲਿਆ, ਮੈਂ ਇਤਨੇ ਸਾਲ ਜੰਗਲ 'ਚ ਰਹਿ ਕੇ ਆਇਆ, ਮੈਂ ਇਹ ਵੀ ਕਰ ਲਿਆ। ਪਰ ਭਗਤ ਨਾਮਦੇਵ ਜੀ ਦਾ ਦੇਖੋ ਜੀਵਨ, ਜਦੋਂ ਕਹਿੰਦੇ ਕੰਬਲੀ ਲੱਗੀ ਹੈ, ਅੱਗ ਜਲ ਰਹੀ ਹੈ, ਉਸ ਅੱਗ ਨੂੰ, ਠੰਡ ਨੂੰ ਦੂਰ ਕਰਨ ਵਾਸਤੇ ਅੱਗ ਦੇ ਕੋਲ ਜਾ ਕੇ ਖਲੋ ਜਾਂਦੇ ਨੇ। ਹਵਾ ਆਈ, ਪਰਮਾਤਮਾ ਨੇ ਪ੍ਰੀਖਿਆ ਵੀ ਕਰਦਾ ਹੈ ਨਾ ਭਗਤਾਂ ਦੀ। ਹਵਾ ਆਈ, ਖਲੋਤੇ ਨੇ, ਡੰਡੀ ਦਾ ਸਹਾਰਾ ਲਿਆ, ਹਵਾ ਨੇ ਐਸਾ ਬੁਲਾਇਆ। ਕਈ ਵਾਰ ਦੇਖਣਾ ਹਵਾ ਇੱਕਦਮ ਬੜੇ ਜ਼ੋਰ ਦੀ ਆਉਂਦੀ ਕਿਉਂਕਿ ਹਵਾ ਆਈ, ਹਵਾ ਦਾ ਬੁੱਲਾ ਆਇਆ, ਕੰਬਲੀ ਜਿਹੜੀ ਸੀ ਮੋਢੇ ਤੋਂ ਨਿਕਲ ਕੇ ਤੇ ਅੱਗ ਦੇ ਵਿੱਚ ਡਿੱਗ ਪਈ ਜਾ, ਅੱਗ ਦੇ ਵਿੱਚ ਡਿੱਗ ਪਈ। ਹੁਣ ਅੱਗ ਦੇ ਵਿੱਚ ਡਿੱਗੀ ਹੋਈ ਕੰਬਲੀ ਨੂੰ ਦੇਖ ਕੇ ਨਾ ਭਗਤ ਨਾਮਦੇਵ ਜੀ ਖੁਸ਼ ਹੋ ਗਏ, ਹੱਸਣ ਲੱਗ ਪਏ। ਹੁਣ ਜਿਹੜੇ ਸਾਡੇ ਵਰਗੇ ਲਾਗੇ ਬੈਠੇ ਸਨ, ਉਹ ਕਹਿੰਦੇ ਕੱਢ ਲੈ ਥੋੜ੍ਹੀ ਬਹੁਤ ਜਿੰਨੀ ਕੁ ਬਚੀ। ਉਹ ਕਹਿੰਦਾ ਨਹੀਂ। ਭਗਤ ਨਾਮਦੇਵ ਜੀ ਕਹਿੰਦੇ ਨਹੀਂ, ਕਹਿੰਦੇ ਮੇਰੇ ਬੀਠਲ ਨੂੰ ਇਹ ਅੱਛਾ ਲੱਗ ਰਿਹਾ, ਮੇਰੇ ਪਰਮਾਤਮਾ ਨੂੰ ਬੀਠਲ ਕਹਿ ਕੇ ਪੁਕਾਰਦੇ ਸਨ ਭਗਤ ਨਾਮਦੇਵ ਜੀ ਆਪਣੇ ਪਰਮਾਤਮਾ ਨੂੰ। ਕੋਈ ਰਾਮ ਕਹਿ ਕੇ ਪੁਕਾਰਿਆ ਕਿਸੇ ਨੇ, ਕਿਸੇ ਨੇ ਠਾਕੁਰ ਕਹਿ ਕੇ ਪੁਕਾਰਿਆ, ਕਿਸੇ ਨੇ ਵਾਹਿਗੁਰੂ ਕਹਿ ਕੇ ਪੁਕਾਰਿਆ, ਕਿਸੇ ਨੇ ਬੀਠਲ ਕਹਿ ਕੇ ਪੁਕਾਰਿਆ। ਇਹ ਨਾਮ ਨੇ ਸਾਰੇ ਪਰਮਾਤਮਾ ਦੇ, ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਦੇਸ਼ ਉਸੇ ਉਸੇ ਤਰ੍ਹਾਂ ਦੀ ਭਾਸ਼ਾ ਦੇ ਨਾਮ। ਕਹਿੰਦੇ ਮੇਰੇ ਬੀਠਲ ਨੂੰ ਅੱਛਾ ਲੱਗ ਰਿਹਾ ਨਾ ਇਹ, ਪਤਾ ਕਿਉਂ ਅੱਛਾ ਲੱਗ ਰਿਹਾ? ਕਹਿੰਦਾ ਇਹ ਕੰਬਲੀ ਤੇ ਸੀ, ਜਦੋਂ ਮੈਂ ਰਾਤ ਨੂੰ ਬੈਠਦਾ ਸਾਂ ਇਹਦਾ ਨਿੱਘ ਆਉਂਦਾ ਸੀ ਤੇ ਮੈਨੂੰ ਨੀਂਦ ਆ ਜਾਂਦੀ ਸੀ ਤੇ ਮੇਰੀ ਤਾਰ ਉਸ ਪਰਮਾਤਮਾ ਨਾਲੋਂ, ਬੀਠਲ ਨਾਲੋਂ ਟੁੱਟ ਜਾਂਦੀ ਸੀ। ਅੱਜ ਇਹ ਵੀ ਭਾਰ ਜਿਹੜਾ ਮੇਰਾ ਉਤਰ ਗਿਆ, ਹੁਣ ਮੈਨੂੰ ਜਿਹੜੀ ਹੈ ਇਸ ਕੰਬਲੀ ਦੀ ਜ਼ਰੂਰਤ ਹੈ ਹੀ ਨਹੀਂ, ਕਿਉਂਕਿ ਕੰਬਲੀ। ਔਰ ਸਾਡਾ ਜੀਵਨ ਕਿੱਦਾਂ ਦਾ, ਅਸੀਂ ਇੱਕ ਜੈਕਟ ਪਾਈਏ, ਦੋ ਪਾਈਏ, ਚਾਰ ਪਾਈਏ, ਫਿਰ ਵੀ ਗੁਰਦੁਆਰੇ ਆਉਣ ਤੋਂ ਡਰਦੇ, ਕਹਿੰਦੇ ਠੰਡ ਬੜੀ ਹੈ, ਰਹਿਣ ਦਿਓ, ਘਰੇ ਆਪਣੇ ਬਿਸਤਰੇ 'ਚ ਵੜੇ ਰਹੀਏ। ਸਾਡਾ ਜੀਵਨ ਇਸ ਤਰ੍ਹਾਂ ਦਾ ਹੈ, ਗੁਰਦੁਆਰੇ ਆਉਣਾ ਛੱਡ ਦਿੰਦੇ ਅਸੀਂ।
ਗਰਮੀ ਹੋਵੇ ਨਾ ਤੇ ਕਹੀਦਾ ਉੱਥੇ ਏਸੀ ਨਹੀਂ ਚੱਲਦਾ, ਕਮਰੇ 'ਚ ਏਸੀ ਚੱਲਦਾ, ਏਸੀ 'ਚ ਬੈਠੇ ਰਹੋ, ਗੁਰਦੁਆਰੇ ਬੜੀ ਗਰਮੀ ਹੈ। ਤੇ ਸੱਚ ਜਾਣਿਓ, ਪਰਮਾਤਮਾ ਨੂੰ ਲੱਭਣ ਵਾਸਤੇ ਕੋਈ ਜੰਗਲਾਂ ਵਿੱਚ ਜਾਣ ਦੀ ਜ਼ਰੂਰਤ ਨਹੀਂ, ਘਰ ਬੈਠੇ ਇੱਥੇ ਹੀ ਆਪਾਂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ। ਚਲੋ ਸੁੱਖ ਵੀ ਲੈਣਾ ਹੈ, ਜੇ ਸਾਰਾ ਦਿਨ ਅਸੀਂ ਕੰਮ ਧੰਦੇ ਕਰਨੇ ਨੇ, ਆਪਣੇ ਪਰਿਵਾਰ ਵਿੱਚ ਵੀ ਰਹਿਣਾ, ਸਭ ਕੁਝ ਕਰਨਾ ਹੈ, ਪਰ ਗੁਰੂ ਦੀ ਗੋਦ ਵਿੱਚ ਵੀ ਆਉਣਾ ਤੇ ਜ਼ਰੂਰੀ ਹੈ ਨਾ। ਉਹਦੇ ਵਾਸਤੇ ਅਸੀਂ ਸੁੱਖ ਲੱਭਦੇ ਇੱਥੇ ਆ ਕੇ, ਔਰ ਸੁੱਖ ਵੀ ਇੰਨੇ ਲੱਭਦੇ ਹਾਂ ਕਿ ਜਿਨ੍ਹਾਂ ਦੀ ਇੰਤਹਾ ਕੋਈ ਨਹੀਂ। ਬੈਠਣਾ ਅਸੀਂ ਘੜੀਆਂ ਦੋ ਘੜੀਆਂ ਹੀ ਹੈ। ਸੁੱਖ ਸਾਨੂੰ ਇੱਦਾਂ ਦਾ ਚਾਹੀਦਾ ਜਿੱਦਾਂ ਦਾ ਸਾਡਾ ਆਪਣਾ ਕਮਰਾ ਹੈ ਜੀ। ਆਪਣੇ ਕਮਰੇ ਦੇ ਵਿੱਚ, ਆਪਣੇ ਘਰ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਸੁੱਖ ਮਾਣੋ, ਜੋ ਮਰਜ਼ੀ ਕਰੀਏ। ਜੇ ਇੱਥੇ ਆਣ ਕੇ ਤੇ ਸਾਨੂੰ ਥੋੜ੍ਹੀ ਠੰਡ ਲੱਗਦੀ ਵੀ ਤਾਂ ਉਹਨੂੰ ਅਸੀਂ ਬਰਦਾਸ਼ਤ ਕਰੀਏ, ਜੇ ਗਰਮੀ ਲੱਗਦੀ ਤਾਂ ਬਰਦਾਸ਼ਤ ਕਰੀਏ, ਜੇ ਬਰ ਜੇ ਕਿਤੇ ਹਵਾ ਚੱਲਦੀ ਹੈ, ਘਰੋਂ ਨਿਕਲੇ ਹਨੇਰੀ ਆ ਗਈ ਹੈ, ਉਹਨੂੰ ਵੀ ਬਰਦਾਸ਼ਤ ਕਰੀਏ, ਕੋਈ ਗੱਲ ਨਹੀਂ, ਇਹ ਵੀ ਉਹਦਾ ਭਾਣਾ ਹੈ। ਤੇ ਹਰ ਕਾ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਕਹਿੰਦੇ ਜੇ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਕੇ ਮੈਂ ਦੁਖੀ ਹੀ ਰਹਿਣਾ ਹੈ ਤੇ ਫਿਰ ਮੈਂ ਪਬਲਿਕ ਦੇ ਵਿੱਚ ਪਰਜਾ ਹੀ ਕਿਉਂ ਨਾ ਬਣ ਜਾਵਾਂ। ਹਰ ਕਾ ਨਾਮ ਜਪਤ ਹੋਏ ਸੁਖੀਆ। ਨਾਮ ਜਪਣ ਵਾਲੀ ਜਿਹੜੀ ਰੂਹਾਂ ਹੁੰਦੀਆਂ ਨੇ ਨਾ, ਭਾਵੇਂ ਉਹਨਾਂ ਦੇ ਘਰ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੋਵੇ ਨਾ, ਉਹਨਾਂ ਨੂੰ ਪੁੱਛ ਕੇ ਦੇਖ ਲੈਣਾ, ਹੋਰ ਜੀ ਠੀਕ, ਬੜੀ ਚੜ੍ਹਦੀ ਕਲਾ ਜੀ, ਗੁਰੂ ਦੀ ਕਿਰਪਾ ਹੈ, ਰਹਿਮਤ ਹੈ ਉਹਦੀ, ਬਖਸ਼ਿਸ਼ ਹੈ ਉਹਦੀ। ਤੇ ਜਿਹੜੇ ਮੇਰੇ ਵਰਗੇ ਨੇ, ਘਰ ਮਾੜੀ ਜਿਹੀ ਕੋਈ ਪਰੇਸ਼ਾਨੀ ਆ ਜਾਵੇ ਨਾ, ਕਹਿੰਦੇ ਬੜਾ ਦੁਖੀ ਹਾਂ, ਬਹੁਤ ਦੁਖੀ ਹਾਂ। ਇਹ ਨਹੀਂ ਕਹਿਣਾ ਕਿ ਦੁੱਖ ਮੇਰੇ ਕਰਮਾਂ ਦਾ ਹੈ, ਰੱਬ ਨੇ ਦੇ ਦਿੱਤਾ ਦੁੱਖ। ਤੇ ਅਸੀਂ ਸੁੱਖ ਚਾਹੀਦਾ ਸਾਨੂੰ। ਇਹ ਸੁੱਖ ਜਿਹੜਾ ਸਾਨੂੰ ਮਿਲਿਆ ਨਾ ਪਰਮਾਤਮਾ ਨੇ, ਘਰ, ਪਰਿਵਾਰ, ਬੱਚੇ, ਧਨ, ਇਹ ਸਾਡੇ ਕਰਮਾਂ ਅਨੁਸਾਰ ਸਾਨੂੰ ਦਿੱਤਾ ਹੈ ਪਰਮਾਤਮਾ ਨੇ। ਪਰ ਇਹ ਦੇਖੋ ਕਿ ਅੱਗੇ ਦਾ ਵੀ ਤੇ ਸੁੱਖ ਚਾਹੀਦਾ ਹੈ, ਕਿਉਂਕਿ ਭਾਈ ਗੁਰਦਾਸ ਜੀ ਤੇ ਕਹਿ ਗਏ ਨੇ ਲੱਖ ਚੁਰਾਸੀ ਲੱਖ ਜੂਨੀ ਹੈ। ਹੁਣ ਜਿਹੜੀਆਂ ਜੂਨੀਆਂ ਪਾਣੀ ਦੇ ਵਿੱਚ ਨੇ, ਜਿਹੜੇ ਜੀਵ ਪਾਣੀ 'ਚ ਰਹਿੰਦੇ ਨੇ, ਹੁਣ ਉਹਨਾਂ ਨੂੰ ਠੰਡ ਨਹੀਂ ਲੱਗਦੀ ਹੋਈ, ਸਭ ਕੁਛ ਲੱਗਦਾ, ਭੁੱਖ ਵੀ ਲੱਗਦੀ ਹੋਏਗੀ, ਤੇਹ ਵੀ ਲੱਗਦੀ, ਪਰ ਉਹਨਾਂ ਦਾ ਆਹਾਰ ਪਰਮਾਤਮਾ ਨੇ ਉੱਥੇ ਦਿੱਤਾ ਹੈ।
ਕਿਉਂਕਿ ਜਲ ਮੇ ਜੰਤ ਉਪਾਏ ਕੇ ਤਿਨਾ ਪੇ ਰੋਜੀ ਦੇ। ਜੇ ਜਲ ਦੇ ਵਿੱਚ ਜੀਵ ਉਹਨਾਂ ਨੇ ਉਤਪੰਨ ਕੀਤੇ ਨੇ ਨਾ ਦੁਨੀਆ, ਤੇ ਉਹਨਾਂ ਨੂੰ ਰੋਜੀ ਦਿੱਤੀ ਹੈ। ਉੱਥੇ ਨਾ ਕੋਈ ਦੁਕਾਨ ਹੈ, ਨਾ ਕੋਈ ਉੱਥੇ ਮਕਾਨ ਹੈ, ਨਾ ਕੋਈ ਉੱਥੇ ਸੌਦਾ ਹੈ, ਕੁਛ ਵੀ ਨਹੀਂ ਹੈ, ਪਰ ਫਿਰ ਵੀ ਉਹਨਾਂ ਦਾ ਆਹਾਰ ਹੈ। ਉਹ ਆਹਾਰ ਕਰਦੇ ਵੀ ਨੇ ਔਰ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਹਨ ਕਿ ਅਸੀਂ ਆਪਣੇ ਆਪ ਤੇ ਕਈ Gurbani ਦੀਆਂ ਪੰਕਤੀਆਂ ਨੂੰ ਢੁਕਾ ਲੈਂਦੇ ਹਾਂ ਕਿ ਜੇ ਤੇ ਸਾਨੂੰ ਸੁੱਖ ਦੇ ਦਿੱਤਾ ਤੇ ਸੁੱਖ ਵਾਲੀ ਪੰਕਤੀ ਨੂੰ ਪੜ੍ਹਨ ਲੱਗ ਪਏ। ਕੋਈ ਦਾਤ ਸਾਨੂੰ ਗੁਰੂ ਨੇ ਦੇ ਦਿੱਤੀ ਹੈ, ਪਰ ਇਹ ਵੀ ਦੇਖੋ, ਇਹ ਵੀ ਦਾਤ ਹੈ। ਹੋ ਸਕਦਾ ਸਾਨੂੰ ਦੁੱਖ ਇਸ ਕਰਕੇ ਦੇ ਰਿਹਾ ਹੈ ਕਿ ਅੱਗੇ ਸਾਡਾ ਜੀਵਨ ਸਫਲਾ ਬਣ ਰਿਹਾ ਹੈ। ਸਾਡੇ ਜਿਹੜੇ ਦੁੱਖ ਨੇ ਕਰਮਾਂ ਦੇ, ਜਿਹੜੇ ਅਸੀਂ ਮਾੜੇ ਕਰਮ ਕੀਤੇ, ਉਹ ਸਾਡੇ ਕੱਟੇ ਜਾ ਰਹੇ ਨੇ। ਸੋ ਗੁਰੂ ਕਿਰਪਾ ਕਰੇ, ਕੱਲ੍ਹ ਆਪ ਜੀ ਦੇ ਨਾਲ ਇਹ ਜਿਹੜੇ ਚਾਰ ਯੁੱਗ ਹੋਏ ਨੇ, ਇਹਨਾਂ ਦੀ ਰਚਨਾ ਕਿਸ ਤਰ੍ਹਾਂ ਹੋਈ ਔਰ ਇਹਨਾਂ ਯੁੱਗਾਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਜੀਵ ਜਿਹੜੇ ਪਸਾਰਾ ਸੰਸਾਰ ਦਾ ਉਹ ਚੱਲੇਗਾ। ਤ੍ਰੇਤਾ, ਦੁਆਪਰ, ਸਤਯੁਗ, ਕਲਯੁਗ, ਇਹ ਚੱਲ ਹੀ ਰਿਹਾ, ਆਪਾਂ ਚੱਲ ਰਹੇ ਕਲਯੁਗ ਦੇ ਵਿੱਚ। ਸੋ ਇਸ ਕਰਕੇ ਸਾਰੇ ਅੱਗੇ ਬੇਨਤੀ ਹੈ, ਥੋੜ੍ਹਾ ਸਮੇਂ ਦੇ ਨਾਲ ਆਪ ਜੀ ਸਾਰੇ ਆ ਜਾਇਆ ਕਰੋ। ਗੁਰੂ ਕਿਰਪਾ ਕਰੇ, ਰਹਿਮਤ ਕਰੇ। ਕੱਲ੍ਹ ਪਹਿਲੇ ਯੁੱਗ ਦੀ ਜਿਹੜੀ ਵਿਚਾਰ ਆਪ ਜੀ ਨਾਲ ਸਾਂਝੀ ਕਰਾਂਗੇ, ਫਿਰ ਤ੍ਰੇਤੇ ਦੀ, ਫਿਰ ਦੁਆਪਰ ਦੀ, ਫਿਰ ਸਤਯੁਗ ਦੀ, ਇਸ ਤਰ੍ਹਾਂ ਆਪ ਜੀ ਦੇ ਨਾਲ ਵਿਚਾਰਾਂ ਗੁਰੂ ਸਾਹਿਬ ਆਪ ਕਰਾ ਦੇਣਗੇ, ਰਹਿਮਤ ਕਰਨਗੇ, ਬਖਸ਼ਿਸ਼ ਕਰਨਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।